ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਮੱਝ ਆ ਬਾਈ ਸੂਈ ਸਵਾਈ ਹੈ, ਇੱਕ ਬਾਈ ਗਾਂ ਕੀ ਤਾਜੀ ਸੂਈ ਵੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਜਿਸ ਪਿੰਡ 'ਚੋਂ ਬਾਈ ਵੀਡੀਓ ਬਣਾ ਰਹੇ ਆ, ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਸਲਾਦਪੁਰਾ, ਜੰਗੀਆਣਾ, ਭਦੌੜ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਸੈਦੋਕੇ ਪਿੰਡ ਵੀ ਨੇੜੇ ਰਹਿ ਜਾਂਦਾ। ਆਓ ਪੁੱਛ ਲੈਣੇ ਬਾਈ ਤੁਹਾਡੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਮੈਂ ਕਿਹਾ ਜੀ ਜਮਾਂ ਲੀਲੀ ਸੱਤ ਵਾਲੀ ਮਿਹਰ ਆ ਉਹ ਬਾਬੇ ਨਾਨਕ ਦੀ ਵੀ।
ਤੇ ਵਧਾਈਆਂ ਨਵੇਂ ਸਾਲ ਦੀਆਂ ਜੀ।
ਹਾਂ, ਮੁਬਾਰਕਾਂ ਜੀ ਤੁਹਾਨੂੰ ਵੀ।
ਠੀਕ ਹੈ ਜੀ।
ਤੇ ਅੱਜ ਆਪਾਂ ਮੱਝ ਆ ਜੀ ਇੱਕ ਤਾਂ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾਮ ਮੇਰਾ ਟੈਣੀ ਹੈ ਜੀ, ਪਿੰਡ ਬੁਰਜ ਰਾਜਗੜ੍ਹ, ਨੰਬਰ ਆਪਣਾ ਇਕਿਆਸੀ ਨੌ ਅਠਵੰਜਾ ਜ਼ੀਰੋ ਬਿਆਲੀ ਇਕਤਾਲੀ।
ਹੂੰ ਠੀਕ ਆ।
ਠੀਕ ਹੈ ਜੀ।
ਅੱਜ ਫਿਰ ਮੱਝ ਲਿਆਂਦੀ ਟੌਪ ਦੀ ਹੈ।
ਹਾਂ, ਇੱਕ ਮੱਝ ਲਿਆਂਦੀ ਆ ਜੀ, ਇਹ ਤੀਜਾ ਸੂਆ ਸੂਈ ਵੀ ਆ ਡਾਕਟਰ।
ਕਿਹੜਾ ਸੂਆ ਸੂਈ ਵੀ?
ਹੁਣ ਇਹਨੂੰ ਸੂਈ ਨੂੰ ਮਾਲਕਾਂ ਨੇ ਦੱਸਿਆ ਵੀਹ ਕੁ ਦਿਨ ਹੋ ਗਏ, ਬੱਚਾ ਮਰਿਆ ਵਾ, ਕੋਈ ਚਾਟ ਪਾਉਣ ਦੀ ਲੋੜ ਨਹੀਂ, ਕੋਈ ਟੀਕਾ ਲਾਉਣ ਦੀ ਲੋੜ ਨਹੀਂ, ਐਂ ਮਿਲਦੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ, ਆਈ ਮਿਲਦੀ।
ਹਾਂ, ਦੁੱਧ ਅਗਲਾ ਗਿਆਰਾਂ ਕਿਲੋ ਮੰਨ ਕੇ ਲਵੇ, ਊਂ ਬਾਰਾਂ ਹੂੰ ਡਾਕਟਰ ਐਂ ਲਾ, ਭਾਵੇਂ ਐਂ ਚੋਲਾ ਲਾ, ਭਾਵੇਂ ਐਂ ਚੋਲਾ ਲਾ, ਲਾ ਭਾਵੇਂ ਐਂ ਚੋਲੇ।
ਦੁੱਧ ਕਿੰਨਾ ਨੈਟ ਚੋਣ? ਬਾਰਾਂ ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ, ਗਿਆਰਾਂ ਲੀਟਰ ਮੰਨ ਕੇ ਸੌਦਾ ਕਰ ਲੇਵਾ ਦੇ। ਗਾਵਾਂ ਵਾਲਾ ਲੇਵਾ ਲੱਗਿਆ ਕਰਮ ਵਾਲੀ ਦਾ।
ਹਾਂ, ਐ ਐ ਗਾਈਆਂ ਵਾਂਗੂ ਹੀ ਮਿਲੂ ਡਾਕਟਰ, ਐ ਨਹੀਂ ਵੇ ਹਿੱਲ ਚੁੱਲ ਨਾ ਨਾ, ਐਂ ਮਿਲੂਗੀ।
ਹੂੰ ਲੈ ਜਿਵੇਂ ਹੂੰ ਹੂੰ ਖੋਲ ਦੇ, ਤੋਰ ਦੇ ਮਾੜੀ ਜਿਹੀ।
ਹਾਂ
ਠੰਡੀ ਫੁੱਲ ਆ, ਆਈ ਬਹਿ ਜਾ ਥੱਲੇ, ਕਹਿਣਾ ਕੁਛ ਨਹੀਂ, ਨਾ ਟੀਕਾ ਲਵਾਵੇ ਨਾ ਚਾਟ ਪਵਾਵੇ।
ਨਾ
ਬਾਈ ਕਹਿੰਦਾ ਥਾਪੀ ਮਾਰ ਤੇ ਬਹਿ ਜਾ ਚੋਲਾ।
ਡਾਕਟਰ, ਆਪਾਂ ਦੁੱਧ ਗਿਆਰਾਂ ਕਿਲੋ ਕਹਿ ਕੇ ਦੇਵਾਂਗੇ, ਦੁੱਧ ਬਾਰਾਂ ਕਿਲੋ ਮੈਂ ਥੱਲੇ ਖੁੱਲਾ।
ਬਾਰਾਂ ਲੀਟਰ ਦੁੱਧ ਜਿਹੜਾ ਹੁਣ ਤਿਆਰ ਆ, ਗਿਆਰਾਂ ਲੀਟਰ ਮੰਨ ਕੇ ਬਾਈ ਕਹਿੰਦਾ ਸੌਦਾ ਕਰ ਲਿਓ। ਚਵਾਈ ਆ ਜਿਹੜੀ ਹੁਣ ਕਰਕੇ ਦਿਖਾਵਾਂਗੇ ਬਾਈ।
ਹਾਂ, ਬਹੁਤ ਚੰਗੀ ਆ, ਮੈਂ ਸੀਲ ਠੰਡੀ।
ਫੇਸ ਬੜਾ ਚੰਗਾ, ਸਿੰਗ ਚੰਗਾ ਤੇ ਤੋਰਾ ਇੱਕ ਨੰਬਰ, ਥਣ ਲੇਵਾ ਬੜਾ ਚੰਗਾ।
ਹਾਂ
ਲੈ ਆਰਡਰ ਦੇਖੋ ਬਾਈ ਕਮਾਲ ਦਾ।
ਡਾਕਟਰ, ਪਸ਼ੂ ਆਪਾਂ ਇਹ ਜੇ ਲੈਨੇ ਆ ਹਨਾ, ਭਾਵੇਂ ਨਾ ਇੱਥੇ ਇੱਥੇ ਗੱਡੀ ਹੁਣ ਡਰਦੀ ਆ, ਭਾਵੇਂ ਇੱਥੇ ਖੜਾ ਕੇ ਚੋਲੀ ਲਾ, ਮੈਂ ਇਹਨੂੰ ਲਾ ਲਾ, ਭਾਵੇਂ ਇੱਥੇ ਖੜਾ ਕੇ ਚੋਲੀ ਲਾ ਲਾ, ਐ ਗਾਈਆਂ ਨਹੀਂ ਲੋਕਾਂ ਦੀਆਂ ਮਿਲਦੀਆਂ ਲਾ।
ਹੂੰ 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 ਠੀਕ ਆ, ਕਹਿਣਾ ਕੁਛ ਨਹੀਂ ਹੈ। ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਹਾਂ ਹਾਂ, ਐ ਗਾਈਆਂ ਨਹੀਂ ਮਿਲਦੀਆਂ ਜਿਵੇਂ ਆਪਣੀ ਮੈਂਸ ਮਿਲੂਗੀ।
ਹੂੰ ਸਹੀ ਗੱਲ, ਲੇਵਾ ਦੇਖ ਤੂੰ ਲੱਗਿਆ ਬਾਈ ਚਾਰ ਸਪੇਰੇ ਦਾ ਲੇਵਾ। ਸਹੀ ਗੱਲ ਆ, ਸਹੀ ਗੱਲ ਆ। ਤੇ ਮੁੱਲ ਕੀ ਆ ਭਰਾ ਜਾਇਜ਼?
ਮੁੱਲ ਲੈਣ ਦੇਣੀ ਡਾਕਟਰ ਅੱਸੀ ਹਜ਼ਾਰ ਰੁਪਏ ਦੀ ਦੇ ਦਿਆਂਗੇ, ਭਾਵੇਂ ਅਗਲਾ ਚਾਰ ਡੰਗ ਚੋਲੇ
ਚੱਕ ਬਾਈ ਅੱਸੀ ਹਜ਼ਾਰ ਰੁਪਏ, ਚਾਹੇ ਚਾਰ ਡੰਗ ਚੋ ਲਿਓ। ਬਾਈ ਕਹਿੰਦਾ ਅੱਸੀ ਹਜ਼ਾਰ ਦੀ ਮੱਝ ਦੇ ਦਿਆਂਗੇ, ਦੁੱਧ ਤਿਆਰ ਆ, ਕਹਿਣ ਵਾਲਾ ਨਹੀਂ। ਬੱਚਾ ਐਕਸਪਾਇਰ ਹੋਇਆ ਵਾ, ਨਾ ਟੀਕਾ ਲਵਾਵੇ ਨਾ ਚਾੜ ਪਵਾਵੇ, ਥਾਪੀ ਮਾਰ ਤੇ ਬਹਿ ਜਾ।
ਨਾ ਨਾ ਕੁਛ ਡਾਕਟਰ ਝਾਕਣ ਦੀ ਲੋੜ ਵੀ ਨਹੀਂ,
ਹੂੰ ਠੀਕ ਆ,
ਭਾਵੇਂ ਡਾਕਟਰ ਵੀਹ ਖੜਾ ਕੇ ਚੋਲਾ ਯਾਰ।
ਓਕੇ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਸੂਈ ਆ ਬੈੜ?
ਹਾਂ, ਇਹ ਬੈਠ ਦੂਜਾ ਸੂਆ ਸੂਏ ਡਾਕਟਰ, ਬੱਚਾ ਦੇ ਮਗਰ ਆ।
ਬੱਚਾ ਗਾ, ਬੱਚਾ ਗਾ।
ਹਾਂ ਬੱਚਾ, ਹਾਂ ਇਹਦੇ ਥੱਲੇ ਬੰਦਾ ਬਸ ਸੋਲਾਂ ਕਿਲੋ ਬੋਲਾ ਮੰਨ ਕੇ ਲੈ ਲੇ।
ਕਦੋਂ ਸੂ?
ਕੱਲ ਰਾਤ ਸੂਈ ਆ।
ਕੱਲ ਰਾਤ ਸੂਈ ਆ ਬਾਈ ਕਹਿੰਦਾ ਸੋਲਾਂ ਲੀਟਰ ਬੋਲਾ ਜਿਹੜਾ ਮੰਨ ਲਿਓ ਬਾਈ। ਕੱਦ ਚੰਗਾ, ਬਰੀਡ ਚੰਗੀ ਆ, ਚੰਗੀ ਆ ਬੈੜ, ਸੁਨੱਖੀ ਆ ਬਾਈ, ਤੇ ਫੇਸ ਬੜਾ ਚੰਗਾ ਹਨਾ ਕਰਮ ਵਾਲੀ ਦਾ।
ਹਾਂ, ਕੱਲ ਰਾਤ ਸੂਈ ਆ। ਮੈਂ ਕਹਿੰਦਾ ਡਾਕਟਰ ਡਾਕਟਰ ਬੈੜਾ ਹੀ ਪ੍ਰਿੰਟ ਵਾਲੀਆਂ ਲਈਦੀਆਂ, ਦੇਖ ਬੱਸੀ ਲਾ ਲਾ।
ਹੂੰ ਫੇਸ ਬਿਊਟੀ ਦੇਖ ਹਨਾ, ਕਿਆ ਬਾਤ, ਅੰਤ ਹੀ ਨਹੀਂ ਕੋਈ ਬੈਠਦਾ ਬਾਈ।
ਹਾਂ, ਮੈਂ ਕਹਿੰਦਾ ਯਾਰ ਅੰਤ ਹੀ ਨਹੀਂ ਕੋਈ।
ਤੇ ਚੰਗੀ ਆ, ਕੱਦ ਕਾਠ ਵਾਲੀ ਆ। ਤੋਰਾ ਦੇਖੋ, ਤੋਰਾ ਵੀ ਇੱਕ ਨੰਬਰ।
ਹੁਣ ਡਾਕਟਰ ਆਪਣੀਆਂ ਗਾਈਆਂ ਇਹ ਜਿਹੀਆਂ ਹੋਣਗੀਆਂ ਮਈਆਂ ਵੀ ਭਾਵੇਂ ਇੱਥੇ ਖੜਾ ਕੇ ਚੋਲੇ ਬੰਦਾ।
ਲੈ ਜਿਵੇਂ ਮਰਜੀ ਜਿੱਥੇ ਮਰਜੀ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਹੀ ਨਹੀਂ ਬਾਈ।
ਲਾ ਲਾ ਨਾ ਨਾ। ਹਾਂ, ਇਹੋ ਜਿਹੀਆਂ ਆਪਣੀਆਂ ਮੈਸਾਂ ਵੀ ਆਈ ਮਿਲਣਗੀਆਂ
ਹੂੰ ਤੋਰਾ ਦੇਖੋ, ਤੋਰਾ ਇੱਕ ਨੰਬਰ, ਪਲੀ ਵੀ ਵਹਿੜ ਆ ਬਾਈ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ। ਥਣ ਲੇਵਾ ਕਮਾਲ ਆ ਬਾਈ।
ਡਾਕਟਰ, ਕਿਸੇ ਪਾਸਿਓਂ ਨਹੀਂ ਕੱਚ। ਇਹ ਹਾਲੇ ਬੱਚੇ ਦਾ ਕਰਦੀ ਆ ਮਾੜਾ ਜਿਹਾ ਵੱਧ।
ਹੂੰ ਬੱਚੇ ਦਾ ਕਰਦੇ, ਤਾਜੀ ਸੂਈ ਹੈ ਨਾ।
ਹਾਂ ਬੱਚ ਹਾਂ, ਤਾਜੀ ਸੂਈ ਆ, ਬੱਚੇ ਦਾ ਬਾਹਲਾ ਕਰਦੀ ਆ
ਹੂੰ ਤੇ ਕੀ ਮੁੱਲ ਆ ਇਹਦਾ ਜਾਇਜ਼?
ਡਾਕਟਰ। ਇਹ ਵੀ ਅੱਛੀ ਹਜ਼ਾਰ ਦੀ ਅੱਜ ਛੋੜ ਹੀ ਆ ਨਵੇਂ ਸਾਲ ਦਾ ਕਰਕੇ।
ਚੱਕ ਬਾਈ, ਅੱਸੀ ਹਜ਼ਾਰ ਰੁਪਿਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹੈਂ,
ਬੈੜ ਚੰਗੀ ਆ, ਥਣ ਲੇਵਾ ਨੇੜ ਤੋਂ ਚੈੱਕ ਕਰੋ, ਆਰਡਰ ਦੇਖੋ ਬਈ ਕਮਾਲ ਦਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਫੇਸ ਚੰਗਾ।
ਮੈਂ ਕਹਿੰਦਾ ਡਾਕਟਰ ਕਿਸੇ ਪਾਸਿਓਂ ਖੁੰਝੀ ਇੱਥੇ ਬੰਨ ਬੱਚਾ ਲਿਆ ਕੇ। ਮੈਂ ਕਿਹਾ ਡਾਕਟਰ ਕੋਈ ਕਿਸੇ ਪਾਸੋਂ ਆਂਤੀ ਨਹੀਂ ਯਾਰ।
ਲੈ ਠੰਡੀ ਦੇਖ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਲੈ ਲੈ ਲੈ, ਬੱਚਾ ਆਪਣਾ ਭਾਵੇਂ ਲਾਵੇ ਡਾਕਟਰ, ਆਪਣੇ ਇੰਨੀ ਤਸੱਲੀ ਹੋਊ। ਲੈਣਾ ਲਿਆ,
ਹੂੰ ਜਿਵੇਂ ਮਰਜ਼ੀ ਲੈ ਬਹਿ ਜਾ,
ਇਹਦਾ ਆਪਾਂ ਹੁਣ ਲਾ ਕੇ ਦਿਖਾ, ਆਪਾਂ ਛੱਡਿਆ।
ਲੈ ਬਾਈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਹੈ ਹੀ ਨਹੀਂ।
ਮੈਂ ਕਹਿੰਦਾ ਡਾਕਟਰ ਯਾਰ ਕਿਸੇ ਪਾਸੋਂ ਕੱਚ ਹੀ ਨਹੀਂ।
ਹੂੰ ਦੋਨੇ ਪਾਸੇ ਦੀ ਬਹਿ ਕੇ ਚਵਾਈ ਕਰਾਂਗੇ ਬਾਈ ਕਹਿੰਦਾ।
ਲੈ ਦਿਖਾ, ਸਾਈਡਾਂ ਦਿਖਾ ਬੱਚੀ ਦੀਆਂ। ਲੈ
ਲੈ ਕਿਆ ਬਾਤ ਆ, ਲੈ।
ਲਿਆ ਹੱਥ ਧਵਾ ਮੜੇ ਕਰਾਂ, ਅੱਜ ਨਵਾਂ ਸਾਲ ਚੜਿਆ ਵਾ।
ਹੂੰ ਤੇ ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੇ ਚਵਾਈ ਆ ਜਿਹੜੀ ਬਈ ਸਾਹਮਣੇ ਆ ਜਾਣੀ।
ਹਾਂ,
ਲੈ ਪੀੜ੍ਹੀ ਦੇ ਪਾਵੇ ਵਰਗੇ ਥਣ ਤੇ ਬਾਲਟੀ ਲੈ।
ਮੈਂ ਕਹਿੰਦਾ ਡਾਕਟਰ ਚਵਾਈ ਦੀ
ਹਾਂ ਬਾਈ ਬਾਲਟੀ ਖਾਲੀ ਆ, ਕੋਈ ਚੱਕਰ ਨਹੀਂ।
ਮਾੜੀ ਚਵਾਈ ਦੀ ਲਈ ਵੀ ਨਹੀਂ ਗਾਂ।
ਹੂੰ ਠੰਡੀ ਬਹੁਤ ਆ ਯਾਰ, ਲੈ ਜਿਵੇਂ ਮਰਜ਼ੀ ਬਹਿ।
ਹਾਂ,
ਲੈ ਚਵਾਈ ਦੇਖੋ, ਚੋਣ ਬਾਹਲਾ ਚੰਗਾ ਕਰਮ ਵਾਲੀ ਦਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਮੈਂ ਕਹਿੰਦਾ ਕਿਆ ਬਾਤ ਆ ਟਹਿਣੀ ਸਾਹਿਬ ਚਵਾਈ।
ਮੈਂ ਕਹਿੰਦਾ ਡਾਕਟਰ ਯਾਰ ਲੇਖਾ ਹੀ ਨਹੀਂ ਕੋਈ।
ਹੂੰ ਮੈਂ ਕਹਿੰਦਾ ਮਸ਼ੀਨ ਨਾਲ ਛੇਤੀ ਚੋਈ ਜਾਊ ਕਿ ਨਹੀਂ?
ਹਾਂ, ਬੱਚੀਆਂ ਹੀ ਟੋਹ ਕੇ ਲਈ ਦੀਆਂ ਡਾਕਟਰ ਹੁਣ।
ਹੂੰ ਸਹੀ ਗੱਲ ਆ।
ਨਾ ਭੈਣ ਜੋ
ਲੈ ਚੋਣ ਦੇਖੋ ਇੱਕ ਨੰਬਰ ਆ।
ਐਂ ਲੱਗਦਾ ਜਿਵੇਂ ਨਹਿਰ 'ਚ ਸਿੱਟਦੀ ਹੁੰਦੀ ਆ ਪਾਈਪ।
ਸਹੀ ਗੱਲ ਆ ਬਾਈ, ਦੋ ਦੀ ਮੋਟਰ ਵਾਲਾ ਕੰਮ ਆ ਕਿ ਨਹੀਂ?
ਹੂੰ ਲੈ ਹਾਂ,
ਹੂੰ ਚਵਾਈ ਦੇਖੋ, ਚਵਾਈ ਦਾ ਬਾਹਲੀ ਚੰਗੀ।
ਹਾਲੇ ਤਾਂ ਡਾਕਟਰ ਕੱਲ ਰਾਤ ਕੋਈ ਬੱਚੀ ਸੂਈ ਵੀ ਆ, ਹਾਲੇ ਤਾਂ ਪਾਇਆ ਕੋਈ ਨਹੀਂ।
ਠੀਕ ਆ,
ਹੁਣ ਸੋਲਾਂ ਕਿਲੋ ਬੌਲਾ ਨੈਟ ਹੋਊ।
ਠੀਕ ਆ ਬਾਈ। ਕੱਲ ਦੀ ਸੂਈ ਥੱਲੇ ਸੋਲਾਂ ਲੀਟਰ ਬੋਲਾ ਬਾਈ ਕਹਿੰਦਾ ਨੈਟ ਰੈਡੀ ਆ। ਚਵਾਈ ਦੇਖੋ, ਚੋਣ ਬਾਹਲਾ ਚੰਗਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਚੁਆਈ ਦਾ ਤਾਂ ਡਾਕਟਰ ਲੇਖਾ ਹੀ ਨਹੀਂ ਕੋਈ। ਨਾ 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 ਨਾ,
ਠੰਡੀ ਫੁੱਲ ਆ, ਫੁੱਲ ਬਰੀਡ ਆ, ਕੱਦ ਚੰਗਾ, ਭਲੀ ਵੀ ਵਹਿੜ ਆ ਬਾਈ।
ਗਰਮੀ ਵਾਲਾ ਤੋਹਫਾ ਡਾਕਟਰ।
ਗਰਮੀ ਦਾ ਤੋਹਫਾ, ਨਾ ਗਰਮੀ ਮੰਨੇ ਨਾ ਠੰਡ ਮੰਨੇ ਕਿ ਨਹੀਂ?
ਹਾਂ,
ਹੂੰ ਲੈ ਜਿਵੇਂ ਮਰਜ਼ੀ ਚਵਾਈ ਕਰੀ ਚੱਲ, ਜਿਵੇਂ ਮਰਜ਼ੀ। ਲੈ ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ ਬਾਈ, ਬਾਹਲੀ ਚੰਗੀ ਚਵਾਈ ਆ, ਠੰਡੀ ਫੁੱਲ ਆ।
ਠੰਡੀ ਦਾ ਡਾਕਟਰ ਫਿਰ ਪੂਰੀ ਯਾਰ, ਜਦੋਂ ਪੈਸੇ ਦੇ ਕੇ ਆਉਂਦੇ ਆ ਤੇ ਲੈਣੇ ਵੀ ਆ ਹਨਾ, ਪੂਰਾ ਖੜਕਾ ਕੇ ਲਈਦਾ ਪਸ਼ੂ
ਹਾਂਜੀ ਸਹੀ ਗੱਲ ਆ ਬਾਈ, ਜ਼ਰੂਰੀ ਵੀ ਆ ਕਿ ਨਹੀਂ? ਮੁੱਲ ਵੀ ਜਾਇਜ਼ ਆ ਵੀਰੇ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ। ਬਾਕੀ ਯਾਰ ਟਹਿਣੀ ਸਾਹਿਬ ਠੰਡਾ ਹੋਵੇ ਯਾਰ ਪਸ਼ੂ ਹਨਾ ਦੁੱਧ।
ਡੰਡ। ਹਾਂ, ਦੁੱਧ ਪਾ ਕਿਲੋ ਕੱਢ ਹੁਣ ਵੀਹ ਬਾਈ ਲੀਟਰ ਬੱਛੀ ਨੇ ਇਹਨੇ ਆਰਾਮ ਨਾਲ ਦੇਣਾ।
ਹੂੰ
ਤਾਂ ਕੱਲ ਰਾਤ ਕੋਈ ਸੂਈ ਵੀ ਆ,
ਹੂੰ ਸਹੀ ਗੱਲ ਆ ਬਾਈ।
ਵੀਹ ਬਾਈ ਲੀਟਰ ਦਾ ਪੋਲੇ ਜਿਹੇ ਹੱਥ ਨਾਲ ਦੇਣਾ ਬੈੜ ਨੇ।
ਵੀਹ ਬਾਈ ਲੀਟਰ ਦੁੱਧ ਦਾ ਬਾਈ ਕਹਿੰਦਾ ਪੋਲੇ ਜੇ ਹੱਥ ਨਾਲ ਦੇਣਾ, ਨਾਲੇ ਕੱਲ ਦੀ ਸੂਈ ਆ। ਬੌਲਾ ਦੇਖੋ, ਸੋਲਾਂ ਲੀਟਰ ਤੋਂ ਤਾਂ ਕਰਮ ਵਾਲੀ ਸਟਾਰਟ ਹੀ ਹੋਈ ਆ।
ਹਾਂ,
ਦੁੱਧ ਵਾਕਈ ਚੰਗਾ ਪਾ ਦੂ, ਬਾਕੀ ਫੈਂਟ ਵਾਲਾ ਦੁੱਧ ਹੋਣਾ ਜੀ ਕਿ ਨਹੀਂ?
ਡਾਕਟਰ ਫੈਟ ਫੂਡ ਦੇ ਨੇ ਰਿਕਾਰਡ ਭੰਨ ਦੇਣੇ ਆ
ਹੂੰ, ਫੈਂਟ ਵਾਲਾ ਦੁੱਧ ਹੋਣਾ, ਕੋਈ ਐ ਨਹੀਂ ਵੀ ਪਾਣੀ ਧਾਣੀ ਜਾਈ ਹੋਊਗਾ, ਪੂਰਾ ਫੈਂਟ ਵਾਲਾ।
ਆਪਣੇ। ਡਾਕਟਰ ਪਸ਼ੂ ਚੱਕਰ ਪਤਾ ਕੀ ਆ, ਮੈਂ ਨਹੀਂ ਵੇਚਦਾ, ਮੇਰੇ ਪਸ਼ੂ ਵਿਕਦੇ ਆ ਜਾਂ ਇਮਾਨਦਾਰੀ ਵਿਕਦੀ ਆ।
ਹੂੰ, ਸਹੀ ਗੱਲ ਆ ਬਈ, ਇਮਾਨਦਾਰੀ ਵੇਚਦੀ ਆ।
ਹੁਣ ਬੰਦੇ ਮੈਥੋਂ ਇੱਥੇ ਐਂ ਮੰਗਾਉਂਦੇ ਆ, ਅਗਲੇ ਨੂੰ ਕਹੇਦਾ ਬਾਈ ਦੋ ਦਿਨ ਤਾਈਂ ਮੈਨੂੰ ਫੋਨ ਲਾ ਦੀ ਜੇ ਕਮੀ ਹੋਈ ਆਪਣੀ ਆ।
ਠੀਕ ਆ। ਹੂੰ ਹੂੰ ਠੀਕ ਆ।
ਹਾਂ, ਜੇ ਅੱਠ ਦਿਨਾਂ ਬਾਅਦ ਕਹਿ ਦੇਗਾ ਫੇਰ ਤਾਂ ਕੀ ਜ਼ਿੰਮੇਵਾਰੀ ਹੈ ਨੁਕਸ ਪਾ ਕੇ, ਤੇ ਵੀ ਅੱਜ ਆਪਣੀ ਜ਼ਿੰਮੇਵਾਰੀ ਆ ਜੇ ਭਾਵੇਂ ਦੋ ਦਿਨਾਂ ਬਾਅਦ।
ਹੂੰ, ਸਹੀ ਹੈ ਬਾਈ, ਸਹੀ ਹੈ
ਹੁਣ ਇੰਨੀ ਜ਼ਿੰਮੇਵਾਰੀ ਕਿਹੜਾ ਲੈਂਦਾ ਨਹੀਂ, ਅਗਲਾ ਕਹਿੰਦਾ ਕੇਰਾ ਸਿਰ ਤੇ ਹੱਥ ਧਰਦੇ ਆਪਾਂ ਪੈਸੇ ਪਾ ਗਏ ਆਪਣੇ ਖਾਤੇ 'ਚ ਹਨਾ।
ਵੀਰੇ, ਇੱਕ ਮਿੰਟ ਦੀ ਜ਼ਿੰਮੇਵਾਰੀ ਨਹੀਂ।
ਹਾਂ,
ਹੂੰ, ਸਹੀ ਗੱਲ।
ਪਰ ਆਪਣੇ ਕੋਲ ਇਹ ਕੰਮ ਨਹੀਂਗਾ,
ਹੂੰ, ਚਬਾਈ ਦੇਖੋ, ਚਬਾਈ ਬਾਹਲੀ ਚੰਗੀ ਆ, ਠੰਡੀ ਫੁੱਲ ਆ ਕਰਮ ਵਾਲੀ, ਚੂਣ ਚਵਾ ਤਾਂ ਇੱਕ ਨੰਬਰ ਆ ਲੈ।
ਇਮਾਨਦਾਰੀ ਨਾਲ ਮਾਲ ਵਿਕਦਾ ਆਪਣਾ। ਡਾਕਟਰ ਦਿਨ ਕੱਲ੍ਹ ਦਾ ਖੜ ਜਾ, ਬੱਸੀ ਨੇ ਵੀਹ ਬਾਈ ਲੀਟਰ ਦੇ ਬਚਣਾ ਨੇ।
ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਹੈਂ ਹਾਂ,
ਬਾਕੀ ਐ ਜਮਾ ਕੜੀ ਵਰਗਾ ਦੁੱਧ ਆ ਕਿ ਨਹੀਂ?
ਜਮਾ ਜਮਾ ਲੇਵਾ ਵੀ ਦੇਖੀ ਤੂੰ, ਕੁਕੜੀ ਦੇ ਪੋਟੇ ਵਰਗਾ ਹੋ ਜਾਣਾ
ਹੂੰ, ਲੈ ਹੂੰ, ਜਮਾ ਝਾੜ ਜੂ ਲੇਵਾ, ਜਿਵੇਂ ਅਸਲ ਨਾ ਦੁੱਧ ਵਾਲੀ ਗਾਂ ਹੀ ਉਹ ਆ ਜਿਹੜੀ ਲੇਵਾ ਝਾੜ ਜੇ।
ਬਾਈ। ਜਿਹੜੀ ਗਾਂ ਦੁੱਧ ਵਾਲੀ ਡਾਕਟਰ ਦੁੱਧ ਹੀ ਉਹ ਗਾਂਆਂ ਦਿੰਦੀਆਂ।
ਹੂੰ, ਦੁੱਧ ਹੀ ਉਹ ਗਾਈਆਂ ਦਿੰਦੀਆਂ, ਸਹੀ ਗੱਲ ਹੈ। ਚਵਾਈ ਤਾਂ ਬਈ ਬਾਹਲੀ ਚੰਗੀ ਆ, ਮੋਟੀ ਮੋਟੀ ਚਵਾਈ ਆ, ਲੈ ਜਮਾ ਸਿਰੇ ਤੱਕ ਲਾ ਦੀ ਬਾਲਟੀ।
ਲੈ ਮੈਂ ਕਹਿੰਦਾ ਡਾਕਟਰ ਕੋਈ ਲੇਖਾ ਹੀ ਨਹੀਂ,
ਹੂੰ, ਲੇਖਾ ਹੀ ਨਹੀਂ ਕੋਈ, ਸਹੀ ਗੱਲ ਆ। ਚੋਣ ਚਵਾ ਦਾ ਕਰਮ ਵਾਲੀ ਦਾ ਇੱਕ ਨੰਬਰ ਆ ਬਈ, ਠੰਡੀ ਸੀਲ ਆ ਗਈ, ਜਿਵੇਂ ਮਰਜ਼ੀ ਬੈਠਾ ਰਹੇ, ਜਿਵੇਂ ਮਰਜ਼ੀ ਚਵਾਈ ਕਰੀ ਚੱਲ, ਕੋਈ ਚੱਕਰ ਹੀ ਨਹੀਂਗਾ।
ਕੈਂਚੀ ਰੋਡ ਚ ਉਹਦੇ
ਮੁੱਲ ਵੀ ਜਾਇਜ਼ ਮਾਨਤਾਨ ਹੋ ਜੂ ਮਾੜਾ ਮੋਟਾ ਵਿੱਚੋਂ।
ਮਾਨ ਤਾਨ ਅੱਸੀ ਹਜ਼ਾਰ ਚ ਡਾਕਟਰ ਖੁਸ਼ ਕਰਕੇ ਤੋਰਾਂਗੇ, ਜੇ ਨੇੜੇ ਹੋਇਆ ਕੋਈ ਪਹੁੰਚ ਵੀ ਕਰ ਦਿਆਂਗੇ ਨੇੜੇ ਵਾਲੇ ਦੀ।
ਚੱਕ ਬਾਈ।
ਹਾਂ
ਹੂੰ, ਨਵਾਂ ਸਾਲ ਆ, ਕੋਈ ਆਫਰ ਦੇ ਦਿਓ ਕੋਈ।
ਹਾਂ, ਆਫਰ ਤਾਂ ਤਾਂ ਹੀ ਦਿੱਤਾ ਨਵੇਂ ਸਾਲ ਦਾ, ਉਹਦੇ ਫੋਨ ਆਈ ਜਾਂਦੇ ਨਵੇਂ ਸਾਲ ਦੇ।
ਹੂੰ,
ਹੁਣ ਕਿਸੇ ਨੇ ਪਾਉਣੇ ਪੈਸੇ ਪਾਉਣੇ ਨਵੇਂ ਸਾਲ ਨੂੰ ਡੀਕਦਾ।
ਠੀਕ ਹੈ।
ਇੱਕ ਵਿਚਾਰੀ ਕੁੜੀ ਨੂੰ ਗਾਂ ਵੇਚੀ ਉਹ ਵੱਡੀ ਆਪਾਂ, ਉਹ ਕਹਿੰਦੀ ਬਾਈ ਨਵਾਂ ਸਾਲ ਆ, ਮੈਂ ਕਿਹਾ ਭੈਣੇ ਪਾ ਦੇ ਮੈਨੂੰ, ਮੈਂ ਵੀ ਸਮਾਂ ਨਵੇਂ ਸਾਲ ਪੈਸੇ ਗਿਣਦਾ ਰਹੂੰ।
ਹੂੰ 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 ਹੂੰ,
ਮੈਂ ਕਿਹਾ ਨਵਾਂ ਸਾਲ ਤਾਂ ਫਿਰ ਬਾਰਾਂ ਵਜੇ ਬਦਲੂ, ਕਹਿੰਦੀ ਬਾਰਾਂ ਵਜੇ ਪਾ ਦੂੰ ਰਾਤ ਨੂੰ।
ਠੀਕ ਹੈ। ਲੈ ਪੂਰੀ ਮੋਟੀ ਮੋਟੀ ਚਵਾਈ ਆ।
ਡਾਕਟਰ ਆਪਣੀ ਗਾਂ 'ਚ ਆਪਣੀ ਗਾਂ 'ਚ ਕਮੀ ਨਾ ਕੋਈ ਹੋਊ, ਨਾ ਆਪਣੀ ਮੈਂਹ 'ਚ ਨਾ ਗਾਂ 'ਚ। ਇਹੋ ਜਿਹੇ ਪਸ਼ੂ ਆਪਣੇ ਦੇ ਆਪਾਂ ਸੋਲਾਂ ਕਿਲੋ ਬੋਲਾ ਹੀ ਆਖਿਆ ਹੋਊ ਪੂਰਾ ਵੱਧ।
ਹੂੰ, ਵਾਦੀ ਭੋਰਾ ਹਨਾ।
ਹਾਂ, ਮੇਰਾ ਥੋੜਾ ਹੱਥ ਦੁਖਦਾ ਅੱਜ।
ਚਵਾਈ ਤਾਂ ਇੱਕ ਨੰਬਰ ਆ ਬਈ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਈ ਚੱਲ, ਬਾਹਲੀ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ ਆ, ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ।
ਡਾਕਟਰ ਇਹੋ ਜਿਹਾ ਨਹੀਂ ਆ ਦੇ ਲੈ ਥਣ ਹੋਰ ਹੈਗਾ ਹੈਗਾ ਹੋਰ ਲੈ।
ਤੇ ਲੈ ਬਾਲਟੀ ਕੰਨੀਆਂ ਦੇ ਲਾ ਦੀ। ਬਾਈ ਕਹਿੰਦਾ ਕੱਲਾ ਪੈਸਿਆਂ ਨੂੰ ਨਹੀਂ ਮੂੰਹ ਉਹ ਕਰਿਆ, ਇਹ ਬਾਲਟੀ ਵੀ ਗਲ ਤੱਕ ਭਰ ਕੇ ਦੇਊਂਗਾ, ਇਹੋ ਜਿਹੀ ਗੱਲ ਨਹੀਂ, ਕਹਿਣ ਵਾਲੀ ਗੱਲ ਨਹੀਂ ਹੈਗੀ ਕਿ ਨਹੀਂ ਬਾਈ?
ਹਾਂ ਨਹੀਂ, ਹਾਂ ਪੈਸਿਆਂ ਨੂੰ ਨਹੀਂ ਕੱਲਿਆਂ ਨੂੰ ਆਪਾਂ। ਹਾਂ ਨਾ ਜਮਾ ਬਾਈ ਆ ਲੈ।
ਹੂੰ, ਲੈ ਬਾਈ ਕਿਆ
ਲੋਕ ਮੈਨੂੰ ਕਹਿੰਦੇ ਆ ਵੀ ਤੇਰੇ ਯਾਰ ਪਸ਼ੂ ਬਹੁਤ ਵੇਚਦੇ ਵਾ। ਬਾਈ ਇਮਾਨਦਾਰੀ ਵੇਚਦੀ ਆ, ਇਮਾਨਦਾਰੀ ਵੇਚਦੀ ਆ ਬਾਈ।
ਹੂੰ, ਇਮਾਨਦਾਰੀ ਵੇਚਦੀ ਆ, ਸਹੀ ਆ ਬਾਈ। ਲੈ ਦੇਖਿਓ ਜਮਾ ਲੇਵਾ ਝਾੜ ਗਈ, ਕੋਈ ਕਾਣ ਨਹੀਂ ਵਿੰਗ ਨਹੀਂ, ਚਾਰੇ ਥਣ ਲੈ ਇੱਕੋ ਜਿਹੇ ਪੂਰੇ ਗੈਪ ਤੇ, ਕੱਲਾ ਕੱਲਾ ਥਣ, ਕੁਆਲਿਟੀ ਫੁੱਲ ਚੰਗੀ ਆ ਬੈੜ ਦੀ।
ਪਸ਼ੂ ਨੂੰ ਐ ਥੋੜਾ ਵੀ ਅਸੀਂ, ਹਾਂ ਪਸ਼ੂ ਨੂੰ ਐ ਥੋੜਾ ਡਾਕਟਰ ਮਾੜਾ ਮੋਟਾ ਨੁਕਸਾ ਹਨਾ
ਅੱਗੇ ਬਈ ਮੱਝ ਦੀ ਚਵਾਈ ਕਰਕੇ ਦਿਖਾਉਂਦੇ ਆ, ਹੀਰਾ ਹੀ ਆ ਮੱਝ ਵੀ।
ਡਾਕਟਰ ਐ ਐ ਥੋੜਾ ਹੁਣ ਵੀ ਮਾੜਾ ਮੋਟਾ ਨੁਕਸਾ ਤਾਂ ਉਵੇਂ ਅਗਲੇ ਨੂੰ ਦੁਬੜੀ ਖੁੜੀ ਕਰਕੇ ਚੜਾ ਦੇ ਹੈਂ।
ਹੂੰ, ਸਹੀ ਆ, ਸਹੀ ਗੱਲ ਆ।
ਆਪਣਾ ਉਹ ਕੰਮ ਨਹੀਂਗਾ ਮੇਰੇ ਕੋਲੇ, ਆਪਾਂ ਤਾਂ ਖੜਕਾ ਕੇ ਪਸ਼ੂ ਵੇਚਣਾ ਥੱਲੇ।
ਹੂੰ, ਲੈ ਬਈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕੋਈ ਟੀਕਾ ਨਹੀਂ ਟੱਲਾ ਨਹੀਂ ਲਾਇਆ, ਜਿਵੇਂ ਮਰਜ਼ੀ ਬਹਿ, ਠੰਡੀ ਬਹੁਤ ਹੈ ਯਾਰ ਹਨਾ।
ਡਾਕਟਰ ਇਹੋ ਜਿਹੀਆਂ ਮਹੀਆਂ ਦਾ ਯਾਰ ਮਿਲਣੀਆਂ ਨਹੀਂ, ਸਾਰਾ ਦੁੱਧ ਭਾਂਡੇ ਪਾਉਂਦਾ।
ਕਮਾਲ ਆ ਯਾਰ ਹਨਾ, ਕਮਾਲ ਆ ਬਈ ਠੰਡੀ ਦੀ ਹਨਾ।
ਹਾਂ, ਇਹਦਾ ਰਿਕਾਰਡ ਭੰਨੇ ਪਾਇਆ ਮੈਂ ਇਹਦੇ ਨਾ।
ਨਹੀਂ ਤਾਂ ਬੱਚਾ ਲਾ ਕੇ ਵੀ ਮੂੰਹ ਤੇ ਲੱਤ ਆਉਂਦੀ ਨਹੀਂ,
ਬੱਚਾ ਲਾ ਕੇ ਨਹੀਂ ਮਿਲਦਾ ਖੋਲਾ। ਤੂੰ ਮੈਂ ਨਾ ਲੇਵਾ ਦੇਖ, ਟੋਕਰਾ ਬੰਨੀ ਬੈਠੇ ਥੱਲਿਓਂ, ਜਿੱਦੇ ਮੈਂ ਜਮਾ ਟਿਕ ਗਈ ਨਾ ਤਾਂ ਬੱਚਾ ਤਾਜ਼ਾ ਮਰਿਆ ਕਰਕੇ ਆ, ਤੇ ਮੈਂ ਨੇ ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਹੋਊ ਮੈਂ ਦੀ।
ਸਹੀ ਗੱਲ। ਹੂੰ ਲੈ। ਹੂੰ ਠੀਕ ਆ। ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ।
ਹਾਂ ਨਾ ਬੋਰੇ ਖੋਲੀ ਬੈਠੀ ਆ ਮੈਂ ਲੇਵੇ ਦੇ।
ਲੇਵਾ ਕਮਾਲ ਦਾ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ। ਚਵਾਈ ਦਿਖਾਉਂਦੇ ਆ, ਠੰਡੀ ਸੀਲ ਕਰਮ ਵਾਲੀ ਫੁੱਲ ਆ ਬਈ। ਐਂ ਬਹਿ ਜਾ, ਲੈ ਮਾੜਾ ਜਿਹਾ ਬਸ ਉਹ ਕਰਦੇ ਪਸਮਾ ਕਰਕੇ ਉਹਦੀ ਲਾ ਲੈਂਦੀ ਕਿ ਨਹੀਂ ਭਰਾ?
ਮੈਂ ਡਾਕਟਰ ਮਾੜਾ ਜਿਹਾ ਚਾਟ ਪਾ ਬਾ ਬਹਿ ਜਾ ਬਸ।
ਹੂੰ ਬਹਿ ਜਾ ਬਸ।
ਹਾਂ, ਭਾਵੇਂ ਅਗਲਾ ਦੋ ਡੰਗ ਮੈਂ ਤੋਂ ਅਗਲਾ ਕਈ ਵਾਰੀ ਉਹ ਹੋ ਜਾਂਦਾ, ਭਾਵੇਂ ਦੋ ਡੰਗ ਅਗਲਾ ਵੀਡੀਓ ਕਾਲ ਤੇ ਚਵਾ ਲਿਆ ਆਪਾਂ ਨੂੰ, ਆਪਾਂ ਨੂੰ ਤਾਂ ਵੀ ਨਹੀਂ ਟੈਨਸ਼ਨ
ਹੂੰ ਠੀਕ ਆ ਬਾਈ, ਕੋਈ ਚੱਕਰ ਨਹੀਂ ਬਾਈ ਕਹਿੰਦਾ ਵੀਡੀਓ ਕਾਲ ਤੇ ਵੀ ਚਵਾ ਲਾਂਗੇ ਜੇ ਠੰਡ ਆ, ਨਹੀਂ ਆਉਣਾ ਕਿਸੇ ਨੇ ਭਰਾ ਹਨਾ।
ਨਾ। ਇੰਨਾ ਛੇਤੀ ਤਾਂ ਮੈਂ ਐਸੇ ਬੱਚੇ ਵਾਲੀ ਨਹੀਂ ਲਾਉਂਦੀ, ਲੱਤਾਂ ਦੇ ਕੇ ਚੌੜੀਆਂ ਕਰ ਗਈ।
ਹੂੰ ਮੈਂ ਨਾ ਖੜੀ ਆ ਆਨੰਦ ਨਾਲ ਕਿ ਨਹੀਂ।
ਹਾਂ, ਰਿਕਾਰਡ ਭੰਨੇ ਪਏ ਆ।
ਹੂੰ
ਦੁੱਧ ਵੀ ਡਾਕਟਰ ਪਝੱਤਰ ਰੁਪਏ ਪਿਆ, ਕੱਲ੍ਹ ਹੀ ਆਪਣੇ ਕੋਲੇ ਆਇਆ।
ਪਝੱਤਰ ਰੁਪਏ। ਠੀਕ ਆ, ਪਝੱਤਰ ਰੁਪਏ ਲੱਗਿਆ ਬਾਈ ਕਹਿੰਦਾ ਦੁੱਧ, ਫੈਂਟ ਫੁੱਲ ਆਉਂਦੀ ਆ ਨਾ।
ਹਾਂ, ਇੰਨਾ ਰੇਟ ਮਹਿੰਗਾ ਪੈਂਦਾ। ਫੁੱਲ ਫੁੱਲ ਮੈਂ ਪੂਛ ਤਾਂ ਦੇਖ, ਵਿਹੜੇ 'ਚ ਬੁੜੀਆਂ ਨੂੰ ਮਾਂਜਾ ਰੱਖਣ ਦੀ ਲੋੜ ਨਹੀਂ, ਦੋ ਗੇੜੇ ਦਵਾ ਦੇ, ਪੂਛ ਆਪੇ ਵਿਹੜਾ ਸੁੰਬਰਦੀ ਆਉਂਦੀ ਆ ਦੇਖ ਥੱਲੇ।
ਹੂੰ ਠੀਕ ਆ। ਹੂੰ ਹਾਂਜੀ,
ਇਹ ਅੱਗੇ ਬੁੜੇ ਕਹਿੰਦੇ ਹੁੰਦੇ ਸੀ ਡਾਕਟਰ ਵੀ ਆ ਵੱਡੀ ਪੂਛ ਵਾਲੀ ਮੈਂ ਦੁੱਧ ਵੱਧ ਦਿੰਦੀ ਆ ਜਾਂ ਬੱਲੀ ਮੈਂ।
ਬਹੁਤ ਨਿਸ਼ਾਨੀਆਂ ਹੁੰਦੀਆਂ।
ਹਾਂ, ਨਿਸ਼ਾਨੀਆਂ ਹੁੰਦੀਆਂ ਹੀ ਕਹਿਣਗੇ ਬਾਈ ਪੂਛ ਵਾਲੀ ਮੈਂ ਦੁੱਧ ਦਊਗੀ, ਉਹੀ ਗੱਲ ਵਾਕਈ ਤਾਂ ਹੀ ਦਿੰਦੀ ਆ।
ਸਹੀ ਆ, ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਹੈ, ਇਹ ਵੀ ਗੱਲ ਨੋਟ ਕਰਨ ਵਾਲੀ ਆ, ਭਰਾ ਦੀ ਗੱਲ ਸਹੀ ਆ।
ਹਾਂ, ਇਹ ਨਿਸ਼ਾਨੀ ਹੁੰਦੀ ਸੀ, ਅੱਗੇ ਬੁੜੇ ਕਹਿੰਦੇ ਸੀ ਜਾਂ ਬੱਲੀ ਮੈਂ ਹੋਵੇ ਜਾਂ ਕਹਿਣਗੇ ਪੂਛ ਵਾਲੀ ਹੋਵੇ ਮੈਂ ਵੱਡੀ ਵਾਲੀ।
ਹੂੰ ਹੂੰ ਪੂਸ ਵਾਲੀ ਹੋਵੇ।
ਹਾਂ, ਹੁਣ ਐਂ ਆਪ ਬੱਚੇ ਤੋਂ ਬਿਨਾਂ ਮੈਂ ਝਾਕਦੀ ਆ, ਕੋਈ ਟੀਕਾ ਲਾਉਣ ਦੀ ਲੋੜ ਨਹੀਂ, ਭਾਵੇਂ ਅਗਲਾ ਦੋ ਡੰਗ ਆਪਣੇ ਆ ਕੇ ਮੰਜੇ ਤੇ ਬਹਿ ਜੇ ਵੀ ਬਾਈ ਕੋਈ ਟੀਕਾ ਟੱਲਾ ਤਾਂ ਨਹੀਂ ਮੰਗਦੀ ਜਾਂ ਕੋਈ ਹੋਰ ਤਾਂ ਨਹੀਂ, ਤਾਂ ਵੀ ਆਪਣੀ ਗਾਰੰਟੀ ਹੋਊ।
ਹੂੰ ਮੰਜੇ ਤੇ ਬਹਿ ਜੇ। ਹੂੰ ਆ ਤਸੱਲੀ ਨਾਲ ਚੋ ਕੇ ਲੈ ਜੇ ਕਿ ਨਹੀਂ।
ਹਾਂ,
ਜਿਵੇਂ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਹੀ ਨਹੀਂ।
ਮੈਂ ਕਹਿੰਦਾ ਡਾਕਟਰ ਯਾਰ ਟੈਨਸ਼ਨ ਹੀ ਨਾ ਮੰਨੇ ਕੋਈ ਬੰਦਾ,
ਹੂੰ
ਤੂੰ ਦੂਰੋਂ ਜੋ ਪਵਾ ਦੇ ਲੈ।
ਲੈ ਬਈ ਲੇਵੇ ਦੇ ਦਰਸ਼ਨ ਪਵਾ ਬਾਈ ਕਹਿੰਦਾ ਜ਼ਰੂਰੀ ਆ।
ਹੈਂ ਭੈਣ ਦੇ ਮਾਰਾ ਲੱਖ ਲੱਖ ਵਾਲੀਆਂ ਮਈਆਂ ਦੀ ਢੂਈ ਭਾਂਦੀ ਆ ਮੈਂ।
ਮੈਂ ਕਹਿੰਦਾ ਕਿਆ। ਹੂੰ ਸਹੀ ਗੱਲ ਆ ਬਈ।
ਲੈ ਆ ਖਾਲੀ ਬਾਲਟੀ ਤੂੰ ਹਲੇ ਬਾਲਟੀ ਦੇਖੀ ਹਲੇ ਤਾਂ ਤੂੰ ਮੋਰੀ ਹੁੰਦੀ।
ਲੈ ਭਾਈ, ਹਾਂ ਭਾਈ ਕੋਈ ਨਹੀਂ, ਬਾਲਟੀ ਖਾਲੀ ਆ। ਤੇ ਬਾਕੀ ਚਵਾਈ ਦਿਖਾਉਣਾ, ਜਿਹੜੇ ਹਿਸਾਬ ਦਾ ਥਣ ਲੱਗਿਆ ਨਾ, ਚੋਣ ਦੇਖੀ ਤੂੰ।
ਥਾਣ ਲੇਵੇ ਦਾ ਤਾਂ ਕੋਈ ਦੂਰੋਂ ਜੇ ਦਿਖਾ ਦੇ।
ਹੂੰ ਲੈ ਖੜਕਾ ਸੁਣਦਾ ਚਵਾਈ ਦਾ, ਦੱਸੂਗੀ ਬਾਹਲੀ ਚੰਗੀ ਚਵਾਈ ਆ ਹਨਾ।
ਲੈ ਮੈਂ ਕਹਿੰਦਾ ਜੇ ਦੱਸੂਗੀ ਡਾਕਟਰ,
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਡਾਕਟਰ ਇੰਨਾ ਤਾਂ ਨਾ ਖੜ ਜਾ
ਚੋਣ ਚਵਾ ਦੇਖ ਬਈ ਕਰਮ ਵਾਲੀ ਦਾ ਇੱਕ ਨੰਬਰ ਆ।
ਖੜ ਜਾ, ਵੀਡੀਓ ਬਣਾਉਣੀ ਸਿਰ।
ਲੈ ਖੜਨ ਦਾ ਸਟਾਈਲ ਦੇਖ ਬਈ, ਇਧਰੋਂ ਲੱਤ ਮਗਰ ਕਰਕੇ ਮੌਜ ਨਾਲ ਖੜੀ ਆ ਕਰਮ ਵਾਲੀ, ਮੌਜ ਨਾਲ ਪੱਠੇ ਖਾਈ ਜਾਂਦੀ ਆ, ਕੋਈ ਚੱਕਰ ਹੀ ਨਹੀਂ ਗਾ।
ਡਾਕਟਰ ਭਾਵੇਂ ਅਗਲਾ ਮੰਡੀ ਚੋਂ ਲੱਖ ਦੀ ਮੈਂ ਫੜ ਲੇ, ਪਰ ਉਹ ਨਹੀਂ ਰੀਸ ਕਰੂ ਮੈਂ ਇਹਦੀ ਐਡੀ ਕਰਮ ਵਾਲੀ ਜਦੋਂ ਬੰਦਿਆਂ ਨੇ ਮੈਨੂੰ ਦੱਸਿਆ।
ਹੂੰ ਨਹੀਂ ਕਰਦੀ ਬਈ, ਜਿਹੜੇ ਹਿਸਾਬ ਨਾਲ ਚਵਾਈ ਲੱਗੀ ਹੈ ਨਾ ਕਰਮ ਵਾਲੀ ਦੀ, ਲੈ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਮ ਵਾਲੀ ਦਾ।
ਹਾਂ ਡਾਕਟਰ ਨਵੀਂ ਮੈਂ ਆਈ ਹੋਵੇ, ਆਪਾਂ ਬੰਦੇ ਆਲੇ ਦਾਲੇ ਭੱਜੇ ਫਿਰ ਕੇ ਮਿਲ ਪੂ, ਮੈਂ ਚੰਗਾ ਭਲੀਆਂ ਨਹੀਂ ਮਿਲਦੀਆਂ, ਪੱਠੇ ਹੀ ਨਹੀਂ ਖਾਂਦੇ।
ਹੂੰ ਮੈਂ ਕਹਿੰਦਾ ਬਈ ਪੱਠੇ ਨਹੀਂ ਖਾਂਦੀ।
ਹਾਂ, ਇਹ ਤਾਂ ਕੱਲ ਹੀ ਆਈ ਆਪਣੇ ਕੋਲੇ।
ਹੂੰ ਦੁੱਧ ਤਾਂ ਦੇਣਾ ਦੂਰ ਦੀ ਗੱਲ, ਪੱਠੇ ਨਹੀਂ ਖਾਂਦੀ।
ਹਾਂ, ਦੁੱਧ ਹਾਂ ਪੱਠੇ ਹੀ ਨਹੀਂ ਖਾਂਦੀਆਂ, ਗੱਲ ਸਹੀ ਆ।
ਹਾਂ ਗੇੜੇ ਹੀ ਦੇਈ ਜਾਂਦੀ ਹੈ, ਭੋਰਾ ਨਹੀਂ ਡਰਦੀ ਬਾਈ ਦੀ ਗੱਲ ਸਹੀ ਹੈ, ਕੈਮਰਾ ਲੈ ਕੇ ਕੋਲੇ ਖੜੇ ਆ ਨਾ।
ਨਾ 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 ਹਾਂ ਹਾਂ ਗਾਂ ਪੁੱਤ
ਹੂੰ ਬਾਹਲਾ ਚੰਗਾ ਚੋਣ ਵਾਲਾ ਕਰਮ ਵਾਲੀ ਦਾ।
ਲੇਵਾ ਦਾ ਡਾਕਟਰ ਸਾਰੇ ਬਾਹਰਲੇ ਲੇਵੇ ਦੀ ਆ ਨਾ ਮੈਂ ਸਾਰੀ ਬਾਹਰਲੇ ਲੇਵੇ ਦੀ ਮੈਂ ਆ।
ਬਾਹਰਲੇ ਲੇਵੇ ਦੀ ਆ। ਹੂੰ ਹੂੰ ਲੇਵੇ ਦੀ ਫਿਟਿੰਗ ਬਾਹਲੀ ਤਕੜੀ ਆ, ਬਾਹਲੀ ਫਿਟਿੰਗ ਆ।
ਬਾਹਲੀ ਤਕੜੀ ਫੀਟਿੰਗ ਆ ਜੀ। ਜਦੋਂ ਗੱਬਣ ਮੈਂ ਜਾਣ ਚ ਹੋਈ ਨਾ, ਮੈਂ ਅਗਲਾ ਬਰਾਂਡਾ ਭੰਨ ਭੰਨ ਆਊਗਾ ਮੱਲੋ ਮੱਲੀ।
ਹੂੰ ਹੂੰ ਸਹੀ ਗੱਲ ਆ ਬਾਈ।
ਹੂੰ ਹਾਂ, ਬਰਾਂਡਾ ਭੰਨੂ ਅਗਲਾ ਮੇਰਾ।
ਹੂੰ ਫੋਨ ਬਾਹਲੇ ਆਉਂਦੇ ਆ ਹੈਂ।
ਫੋਨ ਤਾਂ ਫਿਰ ਮੇਰਾ ਕੰਮ ਬਾਹਲਾ ਆਨਲਾਈਨ ਆ ਨਾ।
ਠੀਕ ਆ। ਹੂੰ ਵੱਜੂ ਹੀ ਜਾਂਦਾ ਜਦੋਂ ਆਇਆ।
ਮੈਂ ਕਹਿੰਦਾ ਜੀ ਇਹ ਤਾਂ ਬੰਦ ਹੁੰਦਾ ਹੀ ਨਹੀਂ ਚੌਵੀ ਘੰਟੇ ਦੀ ਲੀਲੀ ਸੱਤ ਵਾਲੇ ਦੀ ਮਿਹਰ ਆ।
ਹੂੰ
ਕੋ ਮਾਲ ਸਾਫ਼ ਵੇਚੀਦਾ ਜੀ, ਬੇਈਮਾਨ ਆ।
ਸਹੀ ਗੱਲ।
ਹੁਣ ਬੰਦਾ ਪੜਦੇ ਨਾ ਆਪਾਂ ਟੀਕਾ ਲਾ ਕੇ ਚੋਣ ਦੇ ਹਨਾ, ਅਗਲੇ ਦੇ ਜਾ ਕੇ ਘਰੇ ਉਹ ਟੀਕਾ ਮੰਗੇ ਮੈਂ, ਪਰ ਆਪਣਾ ਇਹ ਕੰਮ ਨਹੀਂ।
ਹੂੰ ਸਹੀ ਗੱਲ। ਹੂੰ
ਅਗਲਾ ਭਾਵੇਂ ਦੋ ਡੰਗ ਆ ਕੇ ਤੇ ਮੰਜਾ ਡਾਲੇ ਫੇਰ ਲੈਵੇ।
ਹੂੰ
ਆਪਣਾ ਤਾਂ ਇਹ ਕੰਮ ਹੁੰਦਾ, ਐ ਨਹੀਂ ਵੀ ਇੱਥੇ ਹੁਣ ਤੁੱਤ ਫੁੱਤ ਕਰਕੇ ਅਗਲੇ ਨੂੰ ਤੋਰ ਦੇਣਾ।
ਸਹੀ ਗੱਲ ਆ ਬਾਈ। ਹੂੰ
ਸਾਡਾ ਪੈਸਾ ਬਣਦਾ ਬਹੁਤ ਔਖਾ ਬਾਈ, ਆਪਾਂ ਮੈਂ ਆ ਭਾਵੇਂ ਅਗਲਾ ਹਨਾ, ਪੈਸੇ ਬਣਦੇ ਬਾਈ ਬਹੁਤ ਔਖੇ ਆ।
ਸਹੀ ਆ ਬਾਈ, ਸਹੀ ਸਹੀ ਗੱਲ ਆ, ਕਮਾਈ ਔਖੀ ਆ ਭਰਾਵਾ।
ਹਾਂ, ਬਹੁਤ ਔਖੀ ਆ ਕਮਾਈ ਕਰਨੀ।
ਹੂੰ ਹੂੰ
ਆਪਾਂ ਐਵੇਂ ਕਿਸੇ ਨਾਲ ਬੇਈਮਾਨੀ ਕਰੀ ਜਾਂ ਆਪਾਂ ਨੂੰ ਕੀ ਲੋੜ ਆ ਹਨਾ।
ਨਹੀਂ ਜ਼ਰੂਰੀ ਆ ਬਾਈ ਹਨਾ। ਤਾਂ ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂਗਾ।
ਜਮਾਂ ਹੀ ਸਿਆਉਣਾ ਮੈਂ ਡਾਕਟਰ, ਜਮਾਂ ਹੀ ਸਿਆਉਣਾ।
ਬਾਕੀ ਜਿਵੇਂ ਨਵੀਂ ਆਈ ਆ ਹਨਾ, ਇਹ ਨਹੀਂ ਕੋਈ ਚੱਕਰ।
ਨਾ ਨਾ ਨਾ, ਜਿਵੇਂ ਨਵੀਂ ਆਈ ਜਾਂਦਾ ਇੰਨਾ ਇਹਦਾ ਦੋ ਦੋ ਦਿਨ ਨਹੀਂ ਸੀ ਮਿਲਣਾ।
ਹੂੰ ਸਹੀ ਗੱਲ ਆ।
ਹਾਂ, ਇਹਦਾ ਦੋ ਦੋ ਦਿਨ ਨਹੀਂ ਸੀ ਮਿਲਣਾ ਡਾਕਟਰ।
ਬਾਹਲੀ ਠੰਡੀ ਚਵਾਈ ਆ ਲੈ, ਮੋਟੀ ਮੋਟਾ ਚੋਣ ਲੱਗਿਆ।
ਹਾਂ, ਤੇ ਇਹਨੂੰ ਇੱਧਰ ਹੋ ਕੇ ਦਿਖਾ ਡਾਕਟਰ, ਦੇਖ ਲੈ, ਲੈ
ਹੂੰ ਲੈ ਲੈ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ ਬਾਈ।
ਪਿੱਛੇ ਹੋਏ ਮਾੜਾ ਡਾਕਟਰ, ਦੇਖ ਲੈ ਕਿਉਂ।
ਲੈ ਕਿਉਂ ਕਮਾਲ ਦਾ ਲੇਵਾ ਹਨਾ।
ਹਾਂ, ਲੇਵੇ ਦੇ ਤਾਂ ਬੰਬ ਕੱਢੇ ਪਏ ਆ ਮੈਂ ਇਹਦੇ।
ਹੂੰ ਬਾਹਲੀ ਚੰਗੀ ਚਵਾਈ ਆ ਕਰਮ ਵਾਲੀ ਦੀ, ਮੋਟੀ ਮੋਟੀ ਚਵਾਈ ਆ।
ਡਾਕਟਰ ਮਾੜੇ ਲੇਵੇ ਦੀ ਲੈਣ ਦਾ ਹੀ ਨਹੀਂ ਫਾਇਦਾ ਕੋਈ।
ਸਹੀ ਗੱਲ ਆ ਬਾਈ।
ਹਾਂ, ਆ ਮੈਂ ਗੋਹਾ ਸਿੱਟਣਾ ਇੱਥੇ ਬੁੜੀਆਂ ਦਾ ਦਿਮਾਗ ਹਿੱਲ ਜਾਂਦਾ, ਬੁੜੀਆਂ ਦਾ ਸੁੱਖ ਨਾਲ ਅੱਗੇ ਹੀ ਰੱਬ ਦੀਆਂ ਤਾਰੀਆਂ।
ਨਹੀਂ ਸਹੀ ਗੱਲ ਆ।
ਹੁਣ
ਹੂੰ
ਮੇਰਾ ਮਸਲਾ ਵੀ ਪਸ਼ੂ 'ਚ ਕਮੀ ਨਾ ਕੋਈ ਹੋਵੇ ਬਸ।
ਬਾਕੀ ਫੈਂਟ ਬਹੁਤ ਆਉਂਦੀ ਆ ਨਾ।
ਫੈਟ ਦਾ ਰਿਕਾਰਡ ਭੰਤੇ ਤੜਕੇ ਦੋਜੀ ਮੈਨੂੰ ਕਹਿੰਦਾ ਪਤੰਦਰਾ ਕੀ ਕਾਹਦਾ ਲੈ ਆਇਆ।
ਹੂੰ ਹੂੰ
ਮੈਂ ਕਿਹਾ ਬਾਈ ਸਿਆਉਣਾ ਆਇਆ ਵਾ ਜਮ, ਪਿੱਤਲ ਦਾ ਭੋਰਾ ਵੀ ਨਹੀਂ ਵਿੱਚ, ਮੈਂ ਕਿਹਾ ਰਲਿਆ ਵਾ।
ਠੀਕ ਆ।
ਹਾਂ,
ਹੂੰ
ਹੈਂ ਜਿੱਥੇ ਡਾਕਟਰ ਮੈਂ ਨੇ ਲੱਤ ਧਰ ਲਈ ਔਖੀ ਦਾ ਹੋਈ ਜਾਊ, ਪਰ ਮੈਂ ਨਹੀਂ ਹਿੱਲੂਗੀ।
ਹੂੰ ਮੈਸ ਨਹੀਂ ਹਿੱਲੂ।
ਹਾਂ, ਇਹ ਗਾਰੰਟੀ ਆਪਣੀ।
ਚਵਾਈ ਤਾਂ ਬਾਹਲੀ ਚੰਗੀ ਆ ਨਾ। ਬਾਕੀ ਵੀਰੇ ਲੇਵਾ ਵੀ ਝਾੜਦੀ ਜਾਂਦੀ ਆ ਨਾ, ਜਿਵੇਂ ਜਿਵੇਂ ਚੋਈ ਜਾਂਦੇ ਲੇਵਾ ਝਾੜਦੀ ਜਾ।
ਮੈਂ ਕਹਿੰਦਾ ਲੇਖਾ ਹੀ ਨਹੀਂ ਕੋਈ। ਮੈਂ ਕਹਿੰਦਾ ਲੇਵਾ ਤਾਂ ਕੁਗੜੀ ਦੇ ਪੋਟਾ ਬਣਾ ਦੇਣਾ।
ਹੂੰ ਸਹੀ ਗੱਲ।
ਅਗਲਾ ਕਹਿੰਦਾ ਯਾਰ ਮੁੜ ਕੇ ਭੁੱਖੇ ਅੱਜ ਹਨਾ, ਉਹ ਚੀਜ਼ ਆ।
ਹੂੰ ਉਹ ਚੀਜ਼ ਹੈਗੀ।
ਤਾਂ ਇੰਨੇ ਦੁੱਧ ਵਾਲੀਆਂ ਮਈਆਂ ਹੀ ਨਹੀਂ ਮਿਲਦੀਆਂ।
ਮਈ ਨਹੀਂ ਮਿਲਦੀਆਂ, ਸਹੀ ਗੱਲ ਆ ਬਈ।
ਹਾਂ, ਇੰਨੇ ਦੁੱਧ ਵਾਲੀਆਂ ਮਈਆਂ ਕਿਤੇ ਘਰ ਧਰੀਆਂ ਪਈਆਂ ਡਾਕਟਰ।
ਹੂੰ ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ ਲੈ।
ਹਾਂ,
ਬਾਕੀ ਐ ਪੂਰੀ ਫੈਂਟ ਵਾਲਾ ਦੁੱਧ ਆ ਯਾਰ।
ਫੈਟ ਵਾਲਾ ਮੈਂ ਤੇ ਗੋਣੀ ਬਾਹਲੇ ਆ ਮੈਂ ਚ।
ਹੂੰ ਚਵਾਈ ਵੀ ਐ ਛੇਤੀ ਨਿਬੜ ਗਈ ਹਨਾ?
ਮੈਂ ਕਹਿੰਦਾ ਯਾਰ ਬ- ਬ- ਬੁੜੀਆਂ ਦੀ ਗੱਲ ਕਰ, ਨਰੇਗਾ ਇਹਦਾ ਕਰਕੇ ਬਾਬੇ ਦਾ ਨਗਰ ਕਿਤੇ ਹੰਭੀਆਂ ਪਈਆਂ।
ਨਹੀਂ ਐ। ਹੂੰ।
ਤਾਂ ਅਰ ਮੋਟੀ ਬਾਹਲੀ ਆ।
ਨਹੀਂ, ਮੱਝ ਦੀ ਚਵਾਈ ਨੂੰ ਟਾਈਮ ਲੱਗ ਜਾਂਦਾ ਹਨਾ।
ਹਮ, ਹਾਂ, ਨਾ ਨਾ, ਇਹਦੇ ਨਹੀਂ ਲੱਗਦਾ ਇਹ ਤਾਂ ਚੋਣ ਸ- ਬੈਠਣ ਸਾਰੀ।
ਹੂੰ। ਬੈਠਣ ਸਾਰੀ ਚੋਲਾ।
ਹਾਂ, ਕੋ ਦਿਨ ਛੋਟੇ ਆ, ਫੇਰ ਵੀ ਮੈਂ ਦੁੱਧ ਬਹੁਤ ਦਿੰਦੀ ਆ ਇਹ।
ਦਿਨ ਛੋਟੇ ਆ।
ਮੈਂ ਤਾਂ ਕਮਾਲ ਮੰਨ ਗਿਆ ਯਾਰ, ਮੈਂ ਕਿਹਾ ਦੋਵੇਂ ਟਾਈਮ ਹੀ ਉਹਨਾਂ ਉਹਨਾਂ ਮੈਂ ਜਾਂ ਦੁੱਧ ਦੇਈ ਜਾਂਦੀ ਆ।
ਬਹੁਤ। ਹੂੰ। ਬਾਕੀ ਮੁੱਲ ਵੀ ਜਾਇਜ਼ ਆ ਬਾਈ।
ਮੁੱਲ ਕਿਹੜਾ ਡਾਟਾ ਇੰਨੇ ਦੀ ਐਡੇ ਮੈਂ ਵਾਲੀ ਕਿਹੜਾ ਦਿੰਦਾ?
ਡੇਢ ਡੇਢ ਮੰਗੀ ਜਾਂਦੇ ਆ ਹਨਾ।
ਹਾਂ, ਡੇਢ ਡੇਢ ਲੱਖ ਰੁਪਇਆ ਮੰਗਦੇ ਆ ਲੋਕ। ਹਾਂ
ਹੂੰ।
ਹਾਂ, ਜਾੜਾ ਡੇਢ ਡੇਢ ਲੱਖ ਰੁਪਇਆ ਮੰਗੀ ਜਾਂਦਾ ਡਾਕਟਰ ਇਹ ਜਿਹੇ ਲੇਵੇ ਵਾਲੀਆਂ ਮਈਆਂ ਦਾ ਆਪਣਾ ਮੁੱਲ ਹੀ ਜ਼ੀਰੋ ਆ।
ਮੁੱਲ ਜਮਾਂ ਜਾਇਜ਼ ਆ, ਬਾਈ ਦੀ ਗੱਲ ਸਹੀ ਆ, ਡੇਢ ਡੇਢ ਲੱਖ ਰੁਪਈਆ ਮੰਗੀ ਲੈ ਬਾਈ।
ਲੈ,
ਕਿੰਨਾ ਹੋਊਗਾ ਇਹ?
ਇਹ ਸਾਢੇ ਪੰਜ ਲੱਖ ਡਾਕਟਰ ਦੁੱਧ ਦਾ ਹੋਣਾ ਇਸ ਵਕਤ।
ਹੂੰ, ਠੀਕ ਆ, ਸਾਢੇ ਪੰਜ ਲੀਟਰ।
ਹੈਂ? ਹਾਂ, ਤੇ ਤੜਕੇ ਦਾ ਫਿਰ ਆਇਆ ਦਿਨ ਛੋਟੇ ਆ।
ਹੂੰ। ਤੇ ਲੈ ਜਮਾ ਝਾੜ ਗਈ ਲੇਵਾ ਵੀਰੇ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਪਛਾਣ ਤੋਂ ਦੇਖੋ ਲੇਵਾ ਲੈ।
ਲੈ ਲੈ ਲੈ, ਨਹੀਂ ਨਹੀਂ ਬਾਹੂ, ਆਹ ਦੇਖ ਇੱਧਰ ਦੀ, ਲੈ ਲੈ ਭਾਵੇਂ ਡਾਕਟਰ ਆਈਂ ਫੇਰ ਬਹਿ ਜਾ।
ਹੂੰ।
ਲੈ ਲੈ, ਨਾ ਲੈ ਦੇਖ ਲੈ, ਜਮਾ ਮੈਂ ਬਣਾ ਗਈ।
ਆਈ ਫੇਰ ਬਾਈ ਕਹਿਣਾ ਕੁਛ ਨਹੀਂ ਹੈ ਨਾ। ਲੈ ਜਮਾ ਝਾੜ ਗਈ ਲੇਵਾ।
ਲੈ,
ਹੂੰ, ਸਹੀ ਗੱਲ ਆ ਬਾਈ, ਤੇ ਮੁੱਲ ਜਾਇਜ਼ ਆ।
ਬਾਹਲੀ ਠੰਡੀ ਆ ਮੈਂ।
ਤੇ ਕਿਸੇ ਵੀਰ ਨੂੰ ਪਸੰਦ ਆਉਣ ਦੋਨੇ ਨਗਾਂ ਚੋਂ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।